ਦੇ ਜਿਉਂ ਦੇ ਵਿੱਚ ਮੁੜ ਜਿਹੜਾ ਗਾ ਕਿਸਾਨ ਤੇ ਜੋ ਪੁਲਿਸ ਹੈ ਆਮੋ ਸਾਹਮਣੇ ਨਜ਼ਰ ਆ ਰਹੇ ਨੇ। ਤਾਂ ਦੋਵਾਂ ਦੇ ਵਿਚਕਾਰ ਬਹਿਸਬਾਜ਼ੀ ਹੋਈ ਹੈ ਤੇ ਹਲਕੀ ਧੱਕਾ ਮੁੱਕੀ ਵੀ ਹੋਈ ਹੈ। ਤਾਂ ਤਸਵੀਰਾਂ ਤੋਂ ਦਿਖਾ ਰਿਹਾ ਪਿੰਡ ਜਿਉਂ ਦੀਆਂ ਤਸਵੀਰਾਂ ਨੇ, ਜਿੱਥੇ ਕਿ ਜ਼ਮੀਨੀ ਵਿਵਾਦ ਨੂੰ ਲੈ ਕੇ, ਜ਼ਮੀਨ ਐਕਵਾਇਰ ਕਰਨ ਨੂੰ ਲੈ ਕੇ ਜਿਹੜੇ ਨੇ ਉੱਥੇ ਅੱਜ ਪੁਲਿਸ ਮੌਕੇ ਤੇ ਤੜਕਸਾਰ ਪਹੁੰਚ ਜਾਂਦੀ ਹੈ। ਪਰ ਉਦੋਂ ਜਦੋਂ ਹੀ ਕਿਸਾਨਾਂ ਨੂੰ ਪਤਾ ਲੱਗਦਾ ਤਾਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਉੱਥੇ ਪਹੁੰਚ ਜਾਂਦੇ ਨੇ, ਪਰ ਉਸ ਤੋਂ ਬਾਅਦ ਪੁਲਿਸ ਨੂੰ ਬੇਬਸ ਜਿਹੜਾ ਗਾ ਵਾਪਸ ਜਾਣਾ ਪੈਂਦਾ। ਤਾਂ ਬੜੀਆਂ ਹੀ ਇੱਕ ਜ਼ਬਰਦਸਤ ਤਸਵੀਰਾਂ ਜਿਹੜੀਆਂ ਪਿੰਡ ਜਿਉਂ ਤੋਂ ਸਾਹਮਣੇ ਆਈਆਂ ਨੇ, ਬਠਿੰਡਾ ਦੇ ਪਿੰਡ ਜਿਉਂਦ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਕਿਸਾਨ ਤੇ ਪੁਲਿਸ ਆਮੋ ਸਾਹਮਣੇ ਹੈ। ਤਾਂ ਲਗਾਤਾਰ ਜ਼ਮੀਨਾਂ ਐਕਵਾਇਰ ਕਰਨ ਨੂੰ ਲੈ ਕੇ ਲਗਾਤਾਰ ਪੁਲਿਸ ਅਤੇ ਪ੍ਰਸ਼ਾਸਨ ਆਮੋ ਸਾਹਮਣੇ ਨਜ਼ਰ ਆ ਰਹੇ। ਤਾਂ ਬਠਿੰਡਾ ਦੇ ਜਿਉਂ ਦੀਆਂ ਤਸਵੀਰਾਂ ਨੇ, ਜਿੱਥੇ ਕਿ ਵੱਡੀ ਗਿਣਤੀ 'ਚ ਪੁਲਿਸ ਫੋਰਸ ਜਿਹੜੀ ਹੈ ਉਹ ਚੜ੍ਹ ਕੇ ਆ ਜਾਂਦੀ। ਉਸ ਤੋਂ ਬਾਅਦ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਦਾ ਇਕੱਠ ਹੋ ਜਾਂਦਾ ਹੈ ਅਤੇ ਜੋ ਹੈ ਬਹਿਸਬਾਜ਼ੀ ਵੀ ਹੁੰਦੀ ਹੈ, ਹਲਕੀ ਧੱਕਾ ਮੁੱਕੀ ਵੀ ਹੁੰਦੀ ਹੈ। ਤਾਂ ਜੋਸ਼ ਦੇ ਵਿੱਚ ਕਿਸਾਨ ਜਿਹੜੇ ਨੇ ਉਹ ਨਜ਼ਰ ਆਉਣ ਦਿੱਤਾ। ਦੋਨਾਂ ਦੇ ਵੱਲੋਂ, ਕਿਸਾਨਾਂ ਦੇ ਵੱਲੋਂ ਪੁਲਿਸ ਨੂੰ ਵੀ ਜਿਹੜੇ ਨੇ ਜਵਾਬ ਠੋਕ ਠੋਕ ਕੇ ਦਿੱਤੇ ਗਏ ਨੇ। ਤਾਂ ਜ਼ਮੀਨਾਂ ਐਕਵਾਇਰ ਨੂੰ ਲੈ ਕੇ ਲਗਾਤਾਰ ਮਾਮਲੇ ਜਿਹੜੇ ਨੇ ਵਧਦੇ ਰਹੇ ਨੇ। ਤਾਂ ਪੁਲਿਸ ਅਤੇ ਜੋ ਹੈ ਕਿਸਾਨ ਲਗਾਤਾਰ ਇਸ ਮਾਮਲੇ ਨੂੰ ਲੈ ਕੇ ਆਮੋ ਸਾਹਮਣੇ ਨਜ਼ਰ ਆਏ। ਤਾਂ ਕੱਲ ਵੀ ਬਠਿੰਡਾ ਦੇ ਵਿੱਚ ਹੀ ਜਿਹੜਾ ਇੱਕ ਮਹਿਲਾ ਅਫਸਰ ਦੇ ਨਾਲ, ਏਡੀਸੀ ਮਹਿਲਾ ਅਫਸਰ ਦੇ ਨਾਲ ਕਿਸਾਨ ਆਗੂਆਂ ਦੀ ਬਹਿਸ ਵੀ ਹੋਈ ਸੀ, ਉਹ ਵੀ ਜਿਹੜੀ ਇਹ ਵੀਡੀਓ ਕਾਫੀ ਵਾਇਰਲ ਹੋਈ ਸੀ। ਤਾਂ ਹੁਣ ਫਿਰ ਮੁੜ ਤੋਂ ਜਿਹੜੇ ਨੇ ਕਿਸਾਨ ਤੇ ਪੁਲਿਸ ਜੋ ਹੈ ਬਠਿੰਡਾ ਦੇ ਵਿੱਚ ਆਮੋ ਸਾਹਮਣੇ ਨੇ, ਤਾਂ ਜੋਸ਼ ਦੇ ਵਿੱਚ ਕਿਸਾਨ ਨਜ਼ਰ ਆਏ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਿਹੜਾ ਉਹਨਾਂ ਨੂੰ ਵਾਪਸ ਪੁਲਿਸ ਨੂੰ ਮੁੜਨਾ ਪਿਆ, ਪੁੱਠੇ ਪੈਰੀ ਮੁੜਨਾ ਪਿਆ। ਤਾਂ ਕਿਸ ਤਰ੍ਹਾਂ ਜੋਸ਼ ਸੀਗਾ, ਕੀ ਬਹਿਸ ਹੋਈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਜਿੰਦਾਬਾਦ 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 ਜਿੰਦਾਬਾਦ। ਪਿੱਛੇ ਹੋ ਜਾਓ, ਬਾਇਓ ਬਾਇਓ। ਵਾਹ, ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਆਹ ਦੇਖੋ, ਆਹ ਦੇਖੋ, ਭਾਰੀ ਗਿਣਤੀ ਵਿੱਚ ਲਗਾਤਾਰ ਸੱਤਵੀਂ ਵਾਰ ਅੱਜ ਪੁਲਿਸ ਪ੍ਰਸ਼ਾਸਨ ਪਹੁੰਚਿਆ ਪਿੰਡ ਜਿਉਂਦ ਵਿੱਚ। ਆਹ ਦੇਖੋ, ਆਹ ਦੇਖੋ ਜੀ, ਵੱਡੀ ਮਾਤਰਾ ਦੇ ਵਿੱਚ ਪੁਲਿਸ ਪ੍ਰਸ਼ਾਸਨ ਪਿੰਡ ਜਿਉਂਦ ਵਿੱਚ ਅੱਜ ਕੁਛ ਗਰਮੋ ਗਰਮੀ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ ਹੈਗਾ। ਆਹ ਦੇਖੋ, ਫਿਰ ਆਏ ਕੀ ਕਰਨੋ ਜਨਾਬ, ਆਏ ਕੀ ਕਰਨੋ ਫਿਰ? ਇੱਕ ਵਾਰੀ ਚ ਕੰਮ ਨਿਬੇੜ ਦੋ, ਲੜਨ ਵਾਸਤੇ ਆਏ ਹੋ ਸਰ? ਰੋਜ਼ ਦਾ ਕੰਮ ਆ ਸਾਡਾ, ਗੋਲੀਆਂ ਮਾਰੋ ਸਾਡੇ। ਆਹ ਦੇਖੋ ਜੀ, ਭਾਰੀ ਗਿਣਤੀ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਲਗਾਤਾਰ ਕਿਸਾਨਾਂ ਨਾਲ ਬਹਿਸ ਕਰਦੇ ਹੋਏ ਇੱਥੇ ਪਹੁੰਚਦੇ ਨੇ। ਆਹ ਦੇਖੋ, ਆਹ ਦੇਖੋ, ਜ਼ਿਆਦਾਤਰ ਫੋਰਸ ਲਿਆਂਦੀ ਆ। ਲਗਾਤਾਰ ਕਿਸਾਨਾਂ ਤੇ ਅਤਿਆਚਾਰ ਕਰਨ ਉਤਰੀ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ। ਕਿਸਾਨਾਂ ਦੀ ਹੋਈ ਤੂੰ ਤੂੰ ਮੈਂ ਮੈਂ। ਆਹ ਦੇਖੋ,
ਗੋਲੀ ਮਾਰੋ ਸਾਡੇ, ਹੋਰ ਸਾਡੇ ਤੁਸੀਂ ਰੋਜ਼ ਸਾਡੇ ਗੋਲੀਆਂ ਮਾਰੋ, ਸਾਡਾ ਕੰਮ ਨਿਬੇੜੋ ਪਰੇ, ਜੋ ਕੁਛ ਮਰਜ਼ੀ ਕਰੀ ਜਾਓ, ਸਾਡੇ ਗੋਲੀਆਂ ਮਾਰੋ, ਸਾਡੇ ਗੋਲੀਆਂ।
ਕਿਸਾਨਾਂ ਵੱਲੋਂ ਤਿੱਖੀ ਬਹਿਸ ਕਰਦੇ ਹੋਏ ਆਹ ਦੇਖੋ, ਪੁਲਿਸ ਪ੍ਰਸ਼ਾਸਨ ਜ਼ਬਰਦਸਤੀ ਨਾਲ ਕਿਸਾਨਾਂ ਤੇ ਅਤਿਆਚਾਰ ਕਰਨ ਪਹੁੰਚ ਚੁੱਕਿਆ ਹੈਗਾ। ਆਹ ਦੇਖੋ, ਆਹ ਦੇਖੋ ਜੀ, ਭਾਰੀ ਗਿਣਤੀ ਵਿੱਚ ਫੋਰਸ ਲੈ ਕੇ ਪਹੁੰਚ ਗਿਆ ਹੈ। ਸਾਡੇ ਗੋਲੀ ਮਾਰੋ, ਸਾਡੇ ਗੋਲੀ ਮਾਰੋ, ਗੋਲੀ ਮਾਰੋ ਜੀ, ਗੋਲੀ ਮਾਰੋ ਸਾਡੇ। ਆਹ ਦੇਖੋ, ਭਾਰੀ ਗਿਣਤੀ ਵਿੱਚ ਪੁਲਿਸ ਪ੍ਰਸ਼ਾਸਨ ਕਿਸਾਨਾਂ ਨਾਲ ਧੱਕੇਸ਼ਾਹੀ ਤੇ ਉਤਰੀ ਹੋਈ ਆ ਜੀ ਸਰਕਾਰ ਪੰਜਾਬ।
ਸੋ ਦੂਜੇ ਪਾਸੇ ਆਪਾਂ ਕਿਸੇ ਡਿਪਟੀ ਸਾਹਿਬ ਨੂੰ ਵੀ ਹੋਰ ਕਿਸੇ ਪਾਸੇ ਵੀ ਤੁਹਾਡਾ ਜੇ ਚੋਰ ਚੋਰੀ ਰਾਹੀਂ ਕੰਮ ਚੱਲਦਾ ਹੋਇਆ, ਫਿਰ ਆਪਣਾ ਕੋਈ ਮਾਮਲਾ ਨਹੀਂ। ਉਹ ਕਹਿੰਦੇ ਵੀ ਕਿਸੇ ਪਾਸੇ ਕੋਈ ਕੰਮ ਨਹੀਂ, ਅਸੀਂ ਚੱਲੇ ਆ, ਬਾਹਰ ਤੋਂ ਚੱਲੇ ਆ। ਮਾੜੀ ਜੀ ਮੇਰੀ ਗੱਲ ਸੁਣ ਲਓ ਤੁਸੀਂ, ਇੱਧਰ ਉੱਧਰ ਕੋਈ ਲੋੜ ਨਹੀਂ ਧਿਆਨ ਦੇਣ ਦੀ, ਉਹਨਾਂ ਨੇ ਆਪਦਾ ਕੰਮ ਕਰਨਾ, ਉਹ ਜਾ ਰਹੇ ਆ। ਤੁਸੀਂ ਸਾਰੇ ਵੀ ਉੱਧਰ ਕਰੋ, ਮੇਰੀ ਗੱਲ ਸੁਣੋ। ਤੁਹਾਨੂੰ ਮੈਂ ਮੋਟੀ ਗੱਲ ਦੱਸ ਦਿਆਂ, ਕਿਉਂਕਿ ਜੋ ਤੈਅ ਹੋਇਆ, ਜਿੱਥੇ ਮੈਂ ਗੱਲ ਛੱਡੀ ਉੱਥੇ ਉੱਥੇ ਡੀਸੀ ਸਾਹਿਬ ਦੀ ਮੀਟਿੰਗ ਤੇ ਤੈਅ ਹੋ ਗਿਆ, ਆਏ ਹੋ ਗਿਆ ਵੀ ਪੰਜ ਪੰਜ ਬੰਦੇ ਕਮੇਟੀ ਬਣਾ ਲਓ। ਉਧਰਲੇ ਸਰਦਾਰਾਂ ਵਾਲੇ, ਜਗੀਰਦਾਰਾਂ ਵਾਲੇ ਪਾਸੇ ਪੈਣਗੇ, ਪ੍ਰਸ਼ਾਸਨ ਨੇ ਜ਼ਿੰਮੇਵਾਰੀ ਲੈ ਲਈ ਤੇ ਇੱਧਰੋਂ ਆਪਾਂ ਜ਼ਿੰਮੇਵਾਰੀ ਲੈ ਲਈ।
ਵਧੀਆ ਭਰਾ, ਬਿਲਕੁਲ ਵਧੀਆ।
ਅਸੀਂ ਪੰਜ ਬੰਦੇ ਆਪਾਂ ਇੱਥੇ ਪਿੰਡ ਦਾ ਇਕੱਠ ਕਰਕੇ ਇੱਕ ਕਮੇਟੀ ਬਣਾ ਲਈ, ਕਮੇਟੀ ਦੇ ਨਾਲ ਗੱਲਬਾਤ ਚਲਾ ਲਈ ਪ੍ਰਸ਼ਾਸਨ ਨੇ। ਐਸਡੀਐਮ ਦਫ਼ਤਰ ਗੱਲ ਹੋਈ ਹੈ, ਗੱਲ ਅੱਗੇ ਤੁਰੀ ਹੈ ਪਰਸੋਂ।
ਫਿਰ ਜਦੋਂ ਗੱਲਬਾਤ ਵੀ ਤੈਅ ਹੋ ਗਿਆ, ਦੁਬਾਰੇ ਧਾੜਾ ਝਾੜ ਕੇ ਲਿਆਉਣ ਦਾ ਮਤਲਬ ਕੀ ਹੈ? ਕੱਲ ਵੀ ਆਏ ਬੋਲਦੇ ਧਾੜਾ ਚੜ ਕੇ, ਅੱਜ ਵੀ ਆਏ। ਕਹਿੰਦੇ ਕੀ ਆ ਉਹ ਕਿ ਅਸੀਂ ਸਾਡੇ ਕਾਨੂੰਨ ਨੇ ਹਾਈ ਕੋਰਟ ਨੇ ਡੰਡਾ ਚਾੜਿਆ ਹੋਇਆ। ਹਾਈ ਕੋਰਟ ਦਾ ਫੈਸਲਾ ਡਿਪਟੀ ਸਾਹਿਬ ਵੀ ਸੁਣ ਲੈਣ, ਇੱਥੋਂ ਦੇ ਹੋਰ ਵੀ ਜਿਹੜੇ ਸਾਨੂੰ ਕਾਨੂੰਨ ਦਾ ਪਾਠ ਪੜ੍ਹਾਉਂਦੇ ਆ ਉਹ ਵੀ ਸੁਣ ਲੈਣ। ਬਹੁਤ ਸਾਫ਼ ਫੈਸਲਾ ਹੋਇਆ ਹੋਇਆ ਉੱਨੀ ਸੌ ਬਹੱਤਰ ਦੇ ਵਿੱਚ ਇਹਨਾਂ ਕਿਸਾਨਾਂ ਨੂੰ ਮਾਲਕੀ ਹੱਕ ਦਿਓ, ਉਹਦੀਆਂ ਚਿੱਠੀਆਂ ਜਾਰੀ ਹੋਈਆਂ ਹੋਈਆਂ, ਬਕਾਇਦਾ ਲਿਖਤੀ ਰਿਕਾਰਡ ਹੈ। ਉਹ ਹਾਈ ਕੋਰਟ ਦੇ ਫੈਸਲੇ ਨੂੰ ਕੋਈ ਲਾਗੂ ਨਹੀਂ ਕਰਦਾ। ਹਾਈ ਕੋਰਟ ਵੀ ਉਹ ਆ ਸਾਰੀਆਂ ਗੱਲਾਂ ਨੂੰ ਅਣਦੇਖਿਆ ਕਰਕੇ ਇੱਧਰ ਲੋਕਾਂ ਤੇ ਚੜ੍ਹਦੇ ਆ। ਕੱਲ ਵੀ ਆਪਣੀ ਗੱਲ ਹੋਈ, ਆਪਣੇ ਪ੍ਰਧਾਨ ਜੀ ਨੇ ਕਿਹਾ ਕਿ ਜੇ ਹਾਈ ਕੋਰਟ ਦੇ ਫੈਸਲੇ ਤੁਸੀਂ ਸਹੀ ਤਰ੍ਹਾਂ ਲਾਗੂ ਕਰਦੇ ਹੋਵੋ ਫਿਰ ਲੋਕਾਂ ਦੀ ਨੌਬਤ ਨਾ ਆਵੇ। ਆਪਾਂ ਦਲੀਲਾਂ ਦਿੱਤੀਆਂ ਵੀ ਹਾਈ ਕੋਰਟ ਦਾ ਫੈਸਲਾ, ਡੀਸੀ ਸਾਹਿਬ ਨਾਲ ਗੱਲ ਹੋਈ, ਪੁੱਛਿਆ ਤਾਂ ਵੀ ਹਾਈ ਕੋਰਟ ਤੋਂ ਉਤਲੇ ਪਾਸੇ ਪਾਰਲੀਮੈਂਟ ਵੀ ਹੈ, ਪਾਰਲੀਮੈਂਟ ਨੇ ਕਾਨੂੰਨ ਬਣਾਇਆ ਹੋਇਆ, ਕਾਨੂੰਨ ਹੈਗਾ ਸਤਾਰਾਂ ਏਕੜ ਵਾਲਾ? ਡੀਸੀ ਸਾਹਿਬ ਕਹਿੰਦਾ ਹੈਗਾ। ਉਸ ਤੋਂ ਬਾਅਦ ਅਸੀਂ ਕਿਹਾ ਵੀ ਆ ਜਿਹੜੀ ਜਿਹਨੂੰ ਤੁਸੀਂ ਜ਼ਮੀਨ ਬਣਾਉਣ ਲੱਗੇ ਹੋ, ਇੱਕ ਸੌ ਏਕੜ ਦਾ ਮਾਲਕ ਹੈ, ਸੌ ਏਕੜ ਕੱਲੇ ਨੂੰ ਜਾਂਦੀ ਹੈ। ਹੋਰ ਪਹਿਲਾਂ ਕਿੰਨੀ ਜ਼ਮੀਨ ਹੈ ਉਹਦੇ ਬਾਰੇ ਉਹ ਹਾਈ ਕੋਰਟ ਦਾ ਕਾਨੂੰਨ ਜਾਂ ਸੁਪਰੀਮ ਕੋਰਟ ਦਾ ਜਾਂ ਤੁਹਾਡੀ ਪਾਰਲੀਮੈਂਟ ਦਾ ਕਾਨੂੰਨ ਪਾਸ ਹੋਇਆ ਦਾ ਕਿੱਧਰ ਗਿਆ? ਉੱਥੇ ਕਾਨੂੰਨ ਦੀਆਂ ਅੱਖਾਂ ਮੀਚੀਆਂ ਹੋਈਆਂ ਨੇ। ਪ੍ਰਧਾਨ ਨੇ ਭਾਵੇਂ ਮਾਮਲਾ ਵਿਵਾਦ ਵਾਲਾ ਹੈ, ਪਾਣੀ ਵਾਲੇ ਮਾਮਲੇ ਤੇ ਭਗਵੰਤ ਮਾਨ ਨਹੀਂ ਚੈਲੰਜ ਕੀਤਾ ਵੀ ਛੋਟਾ ਮਾਮਲਾ ਸੀ, ਹਾਈ ਕੋਰਟ ਨੇ ਤਾਂ ਇਹ ਵੀ ਕਹਿਤਾ ਸੀ ਹਰਿਆਣੇ ਨੂੰ ਪਾਣੀ ਦੇ ਦਿੰਦੇ। ਉੱਥੇ ਆਪ ਬਹਿ ਗਿਆ ਜਾ ਕੇ ਮੁੱਖ ਮੰਤਰੀ ਧਰਨਾ ਲਾ ਕੇ, ਜਿਹੜਾ ਧਰਨਾ ਕਰਨ ਦੇ ਖਿਲਾਫ ਬੋਲਦਾ। ਹਾਈ ਕੋਰਟ ਦਾ ਫੈਸਲਾ ਡੱਲੇਵਾਲ ਸਾਹਿਬ ਨੂੰ ਬਚਾਉਣ ਦਾ ਵੀ ਕਾਨੂੰਨ ਆਇਆ ਹੋਇਆ ਸੀ। ਹਾਈ ਕੋਰਟ ਨੇ ਕਮੇਟੀ ਬਣਾ ਕੇ ਵੀ ਡੱਲੇਵਾਲ ਸਾਹਿਬ ਨੂੰ ਬਚਾਓ, ਉਹਦੀ ਜਾਨ ਨੂੰ ਖਤਰਾ ਹੈ। ਉੱਥੇ ਨਾ ਕਰਿਆ ਤੁਸੀਂ ਹਾਈ ਕੋਰਟ ਦਾ ਫੈਸਲਾ ਲਾਗੂ। ਆਪਣੇ ਜ਼ਿਲ੍ਹੇ ਦੇ ਅੰਦਰ ਗੈਸ ਪਾਈਪਲਾਈਨ ਦਾ ਮਾਮਲਾ ਮੈਂ ਤੁਹਾਨੂੰ ਪਿੱਛੇ ਵੀ ਦੱਸ ਕੇ ਆਇਆ। ਹਾਈ ਕੋਰਟ ਦਾ ਫੈਸਲਾ, ਹਾਈ ਕੋਰਟ ਦਾ ਫੈਸਲਾ ਵੀ ਇਹ ਗੈਸ ਪਾਈਪਲਾਈਨ ਦਾ ਮਾਲਕ ਜਿਹੜਾ ਚੌਵੀ ਲੱਖ ਪ੍ਰਤੀ ਏਕੜ ਦਾ ਤੈਅ ਹੋਇਆ ਵਾ, ਲਿਖਤੀ ਸਮਝੌਤਾ ਹੋਇਆ ਵਾ, ਦੋ ਸਾਲ ਤੋਂ ਉੱਤੇ ਹੋ ਗਿਆ ਗੈਸ ਪਾਈਪਲਾਈਨ ਦਾ, ਬਠਿੰਡੇ ਦਾ ਡੀਸੀ ਫਿਕਸ ਹੈ, ਉਹਦੇ ਵੀ ਹਾਈ ਕੋਰਟ ਦਾ ਫੈਸਲਾ ਇੱਕ ਕਰਤਾ। ਐਸੇ ਤਰ੍ਹਾਂ ਹੀ ਖੇਤਾਂ ਦੇ ਵਿੱਚ ਅਗਰ ਭੁੱਖ ਰੱਖ ਕੇ ਆਪਾਂ ਪ੍ਰਸ਼ਾਸਨ ਨੂੰ ਵਿਸ਼ਵਾਸ ਦਿਵਾਉਂਦੇ ਹੋਏ ਆਪਾਂ ਪ੍ਰਸ਼ਾਸਨ ਦੇ ਆਖੇ ਲਾ ਕੇ ਕਾਨੂੰਨ ਦੇ ਰਾਹ ਤੇ ਜਿਹੜਾ ਰਾਤ ਦੀ ਝੰਡਾ ਬੋਲੀ ਤੁਸੀਂ ਸੁਣੋ, ਅਠਾਰਾਂ ਮਈ ਤੋਂ ਜਿਹੜੀ ਆ ਰਹੀ ਹੈ, ਉਹ ਐਂਕਰ ਵੀ ਕਹਿ ਰਿਹਾ ਵੀ ਤੁਸੀਂ ਕਾਨੂੰਨ ਦਾ ਸਹਾਰਾ ਲੈ ਲਓ।
ਉਹਨਾਂ ਦੇ ਕੰਨ ਸੁਣਦੇ ਹੋਣਗੇ, ਸਰਕਾਰ ਦੇ ਕੰਨ ਸੁਣਦੇ ਆ। ਕਾਨੂੰਨ ਦਾ ਸਹਾਰਾ ਅਸੀਂ ਲਿਆ ਸੀ ਬਠਿੰਡਾ ਦੇ ਕਹਿਣ ਤੇ, ਹਾਈ ਕੋਰਟ ਦੇ ਸਟੈਪ ਲੈਣ ਦੇ ਮਾਮਲੇ ਤੇ, ਪਰ ਹਾਈ ਕੋਰਟ ਨੇ ਡਾਇਰੈਕਸ਼ਨਾਂ ਦੇ ਦਿੱਤੀਆਂ ਵੀ ਜਿਹੜਾ ਸਮਝੌਤਾ ਹੋਇਆ ਉਹਨੂੰ ਸਿਰੇ ਚੜਾਓ, ਇੱਕ ਪਾਸੇ ਕੰਮ ਚਲਾਓ, ਦੂਜੇ ਪਾਸੇ ਨੂੰ ਨਾਲ ਦੀ ਨਾਲ ਪੈਸੇ ਦਿਓ। ਤੇ ਅੱਜ ਜਿਵੇਂ ਆਹ ਹੁਣ ਕਰ ਰਹੇ ਆ ਇਹ, ਇਸ ਮੇਰਾ ਕਿਸ਼ਤਾਂ ਚ ਰੋਜ਼ ਆ ਜਾਂਦੇ ਸੀ, ਕਦੇ ਇੱਕ ਜੋੜ ਲਾ ਲਓ, ਕਦੇ ਜੋੜ ਲੋ ਜੋੜ ਜੋੜ ਲਾ ਲਓ। ਵੱਡਾ ਹਿੱਸਾ ਜਾਣੀ ਉਹਨਾਂ ਨੇ ਮੁਕੰਮਲ ਕਰ ਲਿਆ ਤੇ ਨਵਾਂ ਪੈਸਾ ਇੱਧਰ ਦਿੱਤਾ ਨਹੀਂ। ਸੋ ਇਸ ਕਰਕੇ ਇਹ ਚਾਲਾਂ ਦੇ ਵਿੱਚ, ਇਹਨਾਂ ਚਾਲਾਂ ਦੇ ਵਿੱਚ ਲੋਕ ਨਹੀਂ ਆਉਂਦੇ। ਠੀਕ ਹੈ, ਕਾਗਜ਼ਾਂ ਤੁਸੀਂ ਕਰ ਦਿਓਗੇ, ਸਾਨੂੰ ਪਤਾ ਤੁਹਾਡੇ ਕੋਲ ਸਾਰਾ ਪ੍ਰਬੰਧ ਹੈ, ਪਰ ਸਾਡੇ ਰੌਲੇ ਤਾਂ ਜੋ ਉੱਥੇ ਫੱਟਿਆਂ ਤੇ ਆਉਂਗੇ ਉਦੋਂ ਕਹਿਣਗੇ ਨਾ ਕਦੋਂ ਤੋਂ ਉਦੋਂ ਅਸੀਂ ਨਾ ਸਾਡੀ ਜ਼ਮੀਨ 'ਚ ਵੜੂਗਾ ਕੋਈ। ਆਏ ਜ਼ਮੀਨਾਂ ਤੇ ਜਾਂਦੇ ਸੀ, ਅਸੀਂ ਨਹੀਂ ਮੈਂ ਕਰਨ ਦਿੰਦੇ। ਪਿੰਡ ਵਾਲਿਆਂ ਨੇ ਫੈਸਲਾ ਕੀਤਾ, ਤੁਹਾਡਾ ਅਧਿਕਾਰੀ ਆਇਆ, ਡੀਸੀ ਨੂੰ ਸਾਰੀਆਂ ਗੱਲਾਂ ਸੁਣਾਈਆਂ। ਤੁਹਾਨੂੰ ਡੀਸੀ ਕਹਿੰਦਾ ਤੁਸੀਂ ਪਿੱਛੇ ਹਟ ਜਾਓ। ਇਹਦਾ ਮਤਲਬ ਹੈ ਵੀ ਜਿਉਂਦ ਵਾਲਿਆਂ ਨਾਲ ਅਸੀਂ ਆਪੇ ਦੇਖ ਲਾਂਗੇ। ਆਪਾਂ ਕਿਹਾ ਸਰ ਕਿਉਂ ਪਿੱਛੇ ਹਟ ਗਏ ਅਸੀਂ? ਅਸੀਂ ਸਪੋਰਟਰ ਇਹਨਾਂ ਨੂੰ, ਹੁਣ ਤੁਸੀਂ ਮਨਾ ਲਓ ਇਹਨਾਂ ਨੂੰ, ਸਾਨੂੰ ਨਹੀਂ ਕਰਾਏ। ਜਿਉਂਦ ਵਾਲਿਆਂ ਨਾਲ ਸਹਿਮਤ ਕਰ ਲਓ, ਜੇ ਜਿਉਂਦ ਵਾਲੇ ਲੜਾਈ ਬੰਦ ਕਰ ਦੇਣਗੇ ਅਸੀਂ ਕੋਈ ਲੜਾਈ ਨਹੀਂ ਲੜਦੇ। ਜੇ ਜਿਉਂਦ ਪਿੰਡ ਮਰਨ ਤੇ ਖੜਾ ਹੈ, ਅਸੀਂ ਪਿੱਛੇ ਨਹੀਂ ਹਟਾਂਗੇ, ਅਸੀਂ ਜਾਨਾਂ ਮੂਹਰੇ ਹੋ ਕੇ ਲਾਵਾਂਗੇ, ਕਿਉਂਕਿ ਕੱਲਾ ਜਿਉਂਦ ਪਿੰਡ ਦਾ ਜ਼ਮੀਨ ਦਾ ਮਾਮਲਾ ਨਹੀਂ ਇਹ। ਆਹ ਅਬੋਹਰ ਦੇ ਵਿੱਚ ਅੱਜ ਹੀ ਵੀਡੀਓ ਦੇਖੋ, ਫਾਜ਼ਿਲਕੇ ਏਰੀਏ ਦੇ ਵਿੱਚ ਸਤਾਈ ਸੌ ਏਕੜ ਜ਼ਮੀਨ ਧੱਕੇ ਨਾਲ ਰੋਕਣ ਤੇ ਆਈ ਹੋਈ ਹੈ ਸਰਕਾਰ। ਬੱਤੀ ਏਕੜ ਉਹਦੇ ਚੋਂ ਰੋਕ ਲਏ ਭਾਰਤਮਾਲਾ ਤਹਿਤ, ਇੱਕ ਨਵਾਂ ਪੈਸਾ ਨਹੀਂ ਦਿੱਤਾ। ਉਲਟਾ ਧਰਨਾਕਾਰੀ ਚੱਕ ਕੇ ਸਮੇਤ ਮਾਵਾਂ ਭੈਣਾਂ ਥਾਣਿਆਂ 'ਚ ਬੰਦ ਕਰਦੇ, ਜੇਲ੍ਹਾਂ 'ਚ ਬੰਦ ਕਰਤੇ। ਉਹਨਾਂ ਬੰਦਿਆਂ ਨੂੰ ਛਡਾਉਣ ਖਾਤਰ ਜਿਹੜਾ ਭਗਵੰਤ ਮਾਨ ਨੇ ਕਹਿੰਦਾ ਤੁਸੀਂ ਸੜਕਾਂ ਰੋਕ ਲੈਂਦੇ ਹੋ, ਥਾਣਾ ਘੇਰਿਆ, ਕਿਸੇ ਨੇ ਬਾਤ ਨਹੀਂ ਪੁੱਛੀ। ਅਖੀਰ ਨੂੰ ਕੱਲ ਵੱਡਾ ਹਾਈਵੇ ਜਾਮ ਕੀਤਾ, ਫਿਰ ਰਾਤ ਨੌ ਦਸ ਵਜੇ ਫੈਸਲਾ ਹੋਇਆ, ਉਹ ਸਾਰੇ ਬੰਦੇ ਰਿਹਾ ਕੀਤੇ ਆ ਸਮੇਤ ਮਾਵਾਂ ਭੈਣਾਂ। ਹੁਣ ਉਹ ਸੜਕ ਰੁਕਵਾਉਣ ਦਾ ਜ਼ਿੰਮੇਵਾਰ ਉਹ ਐਸਡੀਐਮ ਜਾਂ ਉਹ ਪ੍ਰਸ਼ਾਸਨ ਨਹੀਂ ਬਣਦਾ ਜਿਹੜਾ ਪਹਿਲਾਂ ਗੱਲ ਨਹੀਂ ਸੁਣਦਾ। ਇਸੇ ਤਰ੍ਹਾਂ ਬਠੋਈ ਪਿੰਡ ਹੈ, ਤਿੰਨ ਪੀੜ੍ਹੀਆਂ ਤੋਂ ਉਹ ਵੀ ਜ਼ਮੀਨ ਬਾਹਰ ਹੋਇਆ ਪਟਿਆਲੇ ਜ਼ਿਲ੍ਹੇ ਦਾ, ਉੱਥੇ ਵੀ ਇਸੇ ਤਰ੍ਹਾਂ ਮੋਰਚਾ ਲੱਗਿਆ ਹੋਇਆ ਹੈ। ਕਿਹਾ ਭਾਰਤਮਾਲਾ ਦੇ ਤਹਿਤ ਗੁਰਦਾਸਪੁਰ ਦੇ ਵਿੱਚ, ਤਰਨਤਾਰਨ ਦੇ ਵਿੱਚ ਸਾਰੇ ਹੀ ਮੋਰਚੇ ਚੱਲ ਰਹੇ ਆ। ਕਹਿਣ ਦਾ ਭਾਵ ਆ ਜ਼ਮੀਨਾਂ ਧੱਕੇ ਨਾਲ ਖੋਹਣ ਤੇ ਉਤਰੇ ਹੋਏ ਆ। ਸੋ ਇਸ ਕਰਕੇ ਭਰਾਵੋ, ਜ਼ਮੀਨਾਂ ਦੀ ਲੜਾਈ ਵੱਡੀ ਹੈ, ਜ਼ਮੀਨਾਂ ਦੀ ਲੜਾਈ ਸਿਰ ਮੰਗਦੀ ਹੁੰਦੀ ਹੈ। ਜਦੋਂ ਆਬਾਦਕਾਰਾਂ ਨੂੰ ਮਾਲਕੀ ਦੇ ਹੱਕ ਦਿਵਾਉਣ ਦੀ ਜ਼ਮੀਨ ਦੀ ਲੜਾਈ ਨੂੰ ਆਪਾਂ ਹੱਥ ਪਾਇਆ, ਇੱਥੇ ਫੈਸਲਾ ਕੀਤਾ ਆਪਣੇ।